ਸੋਨਿਹਾ ਦੇਗ ਤੇਗ ਫਤਿਹ ਹੈ, ਦੇਗ ਤੇਗ ਫਤਿਹ ਹੈ, ਦੇਗ ਤੇਗ ਫਤਿਹ ਹੈ। ਸੋਨਿਹਾ।
ਝਿੰਜਰ ਸਾਹਿਬ, ਇੱਧਰ ਦੇਖੋ ਜੀ, ਪ੍ਰਧਾਨ ਜੀ।
ਇੱਧਰ ਦੇਖੋ ਜੀ।
ਸੋਨਿਹਾ।
ਅੱਜ ਜੋ ਇਹ ਬੀਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੰਡਿਆ ਜਾ ਰਿਹਾ ਹੈ, ਇਹ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਯਤਨਾਂ ਸਦਕਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਯਤਨਾਂ ਸਦਕਾ, ਜੋ ਨਿਰਦੇਸ਼ ਹੁਕਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਏ ਸਨ, ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਯਤਨਾਂ ਸਦਕਾ ਅੱਜ ਇੱਥੇ ਬੀਬੀ ਹਰਪ੍ਰੀਤ ਕੌਰ ਜੀ ਮਖਮੇਲਪੁਰ, ਸਾਬਕਾ ਐਮਐਲਏ ਘਨੌਰ, ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ, ਸਰਦਾਰ ਸਰਜੀਤ ਸਿੰਘ ਜੀ ਘੜੀ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਸੁਖਜੀਤ ਸਿੰਘ ਬਘੌਰਾ, ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਜੋ ਬੀਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਇਆ ਹੈ, ਉਹਨੂੰ ਸਾਰੇ ਕਿਸਾਨ ਭਰਾਵਾਂ ਨੂੰ ਮਾਤਰਾ ਦੇ ਅਨੁਸਾਰ, ਜਿਸ ਹਿਸਾਬ ਦੇ ਪਿੱਛੋਂ ਸਾਡੇ ਅੱਜ ਸਾਡੇ ਕੋਲੇ ਪੰਜ ਸੌ ਕੁਇੰਟਲ ਬੀਜ ਆਇਆ। ਜਿਵੇਂ ਜਿਵੇਂ ਵੀ ਹੋਰ ਸਮੇਂ ਦੀ ਲੋੜ ਮੁਤਾਬਕ ਇੱਥੇ ਜਿਵੇਂ ਜਿਸ ਤਰ੍ਹਾਂ ਗੜ੍ਹੀ ਸਾਹਿਬ ਨੇ ਕਿਹਾ ਹੈ ਕਿ ਛੇ ਸੌ ਸਾਢੇ ਛੇ ਸੌ ਕੁਇੰਟਲ ਬੀਜ ਇੱਥੇ ਆਉਣਾ ਹੈ। ਉਸ ਬੀਜ ਪਹਿਲਾਂ ਸਰਦਾਰ ਸਰਬਜੀਤ ਸਿੰਘ ਝਾਂਜੀ ਨਿੱਜਰ ਵੱਲੋਂ ਝਿੰਜਰ ਵੱਲੋਂ ਵੰਡਿਆ ਗਿਆ, ਉਹ ਇਹਨਾਂ ਨੇ ਨਿੱਜੀ ਆਪਣੇ ਖਾਤੇ 'ਚੋਂ ਲਿਆ ਕੇ ਵੰਡਿਆ ਸੀ। ਅੱਜ ਜਿਹੜਾ ਇਹ ਬੀਜ ਸਾਰਾ ਹੈ, ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੰਡਿਆ ਜਾ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਜੋ ਇਹ ਸਾਲ ਹਲਕੇ ਵਿੱਚ ਭਿਆਨਕ ਤਬਾਹੀ ਹੋਈ ਸੀ, ਉਸ ਨੂੰ ਮੱਦੇ ਨਜ਼ਰ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਅਤੇ ਸੰਸਾਰ ਦੇ ਲੋਕਾਂ ਦੀ ਹਮੇਸ਼ਾ ਬਾਂਹ ਫੜਦੀ ਹੈ। ਉਸੇ ਸਹਾਇਤਾ ਦੇ ਤਹਿਤ ਅੱਜ ਇਹ ਬੀਜ ਇੱਥੇ ਆਇਆ ਹੈ। ਮੈਂ ਸਾਰੇ ਇਲਾਕੇ ਵੱਲੋਂ ਤੇ ਸਾਰੇ ਕਿਸਾਨ ਭਰਾਵਾਂ ਵੱਲੋਂ ਸਰਦਾਰ ਸਰ ਆਪਣਾ ਹਰਜਿੰਦਰ ਸਿੰਘ ਜੀ ਧਾਮੀ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਭਰਾਵੋ, ਸਾਰਿਆਂ ਨੂੰ ਬੀਜ ਮਿਲੇਗਾ। ਜਿਸ ਮਾਤਰਾ ਨਾਲ ਆਇਆ ਹੈ, ਉਹ ਪਿੰਡ ਦੀ ਸੰਖਿਆ ਦੇ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਲੋੜ ਮੁਤਾਬਕ ਇਹ ਬੀਜ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਛੋਟਾ ਜਿਹਾ ਉਪਰਾਲਾ ਸ਼੍ਰੋਮਣੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਲੋਂ ਸਰਦਾਰ ਜਸਮੇਲ ਸਿੰਘ ਜੀ ਲਾਛੜੂ ਸਾਹਿਬ ਮੈਂਬਰ ਸਾਹਿਬ, ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਬੀਬੀ ਹਰਪ੍ਰੀਤ ਕੌਰ ਮਖਮੈਲਪੁਰ ਜੀ ਤੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਭਾਰੀ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ ਹੜ੍ਹ ਨੇ, ਔਰ ਆਪਣੇ ਘਨੌਰ ਇਸ ਇਲਾਕੇ ਦੇ ਵਿੱਚ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਕਿਉਂਕਿ ਪ੍ਰਧਾਨ ਸਾਹਿਬ ਨੇ ਹਮੇਸ਼ਾ ਇੱਕ ਗੱਲ ਕਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਗੋਲਕ ਦਾ ਪੈਸਾ ਹੈ ਉਹ ਸੰਗਤਾਂ ਦਾ ਪੈਸਾ ਹੈ ਤੇ ਸੰਗਤਾਂ ਦੇ ਵਿੱਚ ਹੀ ਔਖੇ ਸਮਿਆਂ ਤੇ ਵੰਡਿਆ ਜਾ ਰਿਹਾ ਹੈ। ਔਰ ਅੱਜ ਉਸੇ ਗੱਲ ਨੂੰ ਮੁੱਖ ਰੱਖ ਕੇ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਕੇ ਜਿੰਨੀ ਵੀ ਮਦਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋ ਸਕੀ ਉਹ ਅਸੀਂ ਇਹ ਬੀਜ ਦੇ ਰੂਪ ਵਿੱਚ ਕਰਾਂਗੇ, ਔਰ ਉਸ ਤੋਂ ਬਾਅਦ ਜੇ ਬੰਨ ਦੇ ਲਈ ਕਿਤੇ ਡੀਜ਼ਲ ਦੀ ਜ਼ਰੂਰਤ ਹੈ ਉਹ ਵੀ ਕਰਾਂਗੇ। ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਸੇਵਾਵਾਂ ਪਹਿਲਾਂ ਨਿਭਾਈਆਂ ਨੇ, ਅੱਜ ਤੱਕ ਨਿਭਾ ਰਹੇ ਨੇ, ਉਹ ਵੱਖਰੇ ਤੌਰ ਤੇ ਕਰ ਰਹੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਕਰ ਰਹੀ ਹੈ। ਸੋ ਮੈਂ ਇਸ ਇਲਾਕੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਸ ਹਲਕੇ ਦੇ ਕਿਸਾਨਾਂ ਨੂੰ ਥੋੜੀ ਬਹੁਤੀ ਰਾਹਤ ਦੇਣ ਦਾ ਜੋ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿੰਨੇ ਕੁਇੰਟਲ ਬੀਜ ਜਿਹੜਾ ਗੜੀ ਸਾਹਿਬ ਇੱਥੇ?
ਦੇਖੋ, ਬੀਜ ਲਗਭਗ ਮੇਰੇ ਖਿਆਲ ਦੇ ਵਿੱਚ ਅਜੇ ਤੱਕ ਘੱਟ ਹੈ। ਸਾਡੀ ਇਹ ਇੱਛਾ ਅਨੁਸਾਰ ਇਹ ਹੈ ਕਿ ਘੱਟੋ ਘੱਟ ਛੇ ਸੌ ਕੁਇੰਟਲ ਬੀਜ ਜੋ ਹੈ ਇੱਥੇ ਸ਼ਾਇਦ ਆਏਗਾ, ਔਰ ਜੇ ਉਸ ਤੋਂ ਬਾਅਦ ਵੀ ਕੋਈ ਜ਼ਰੂਰਤ ਪਈ ਤਾਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ। ਔਰ ਸਮਾਂ ਲੱਗ ਰਿਹਾ, ਮਿਲਣਾ ਸਾਰਿਆਂ ਨੂੰ ਹੈ। ਅੱਜ ਦੋ ਟਰੱਕ ਆਏ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਤਕਸੀਮ ਹੋਏਗਾ, ਕੋਈ ਸਾਡਾ ਭਰਾ ਇਸ ਗੱਲ ਦਾ ਰੋਸ ਨਾ ਕਰੇ ਕਿ ਉਹਨਾਂ ਨੂੰ ਦੇਤਾ ਸਾਨੂੰ ਨਹੀਂ ਦਿੱਤਾ, ਇਹ ਸਾਰਿਆਂ ਨੂੰ ਮਿਲਣਾ ਹੈ। ਕੋਈ ਵੀ ਇੱਕ ਵੀ ਕਿਸਾਨ ਜੋ ਹੈ ਇੱਥੋਂ ਖਾਲੀ ਨਹੀਂ ਜਾਏਗਾ, ਸਾਰਿਆਂ ਨੂੰ ਬੀਜ ਦੇ ਕੇ ਭੇਜਣਾ ਹੈ।
ਦੇਖੋ, ਪਿਛਲੇ ਸਮੇਂ ਜੋ ਹੜ੍ਹਾਂ ਦੀ ਮਾਰ ਪੰਜਾਬ ਤੇ ਪਈ, ਜਦੋਂ ਕੋਈ ਨਹੀਂ ਖੜਿਆ, ਉਦੋਂ ਜਿੱਥੇ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਸੇਵਾ ਨਿਰੰਤਰ ਜਾਰੀ ਰੱਖੀ। ਜਿੱਥੇ ਜਿੱਥੇ ਵੀ ਲੋੜ ਪਈ ਉੱਥੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਵਿੱਚ ਸੇਵਾ ਕੀਤੀ। ਉੱਥੇ ਹੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਵੀ ਲੋੜ ਪਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਤਰ੍ਹਾਂ ਦੀ ਜਿਹੜੀ ਸੇਵਾ ਉਹ ਨਿਭਾਈ, ਭਾਵੇਂ ਡੀਜ਼ਲ ਦੀ ਸੀ, ਭਾਵੇਂ ਕੈਸ਼ ਦੀ ਸੀ, ਭਾਵੇਂ ਤਰਪਾਲਾਂ ਦੀ ਸੀ, ਮਸ਼ੀਨਾਂ ਦੀ ਸੀ, ਜਿਹੜੀ ਵੀ ਚਾਹੇ ਪਸ਼ੂਆਂ ਦੇ ਚਾਰੇ ਦੀ ਸੀ। ਹੁਣ ਜਿਹੜੀ ਆ ਉਹ ਫਸਲ ਬਹੁਤ ਬਰਬਾਦ ਹੋਈ, ਬੀਜ ਦੀ ਵਾਰੀ ਆਈ, ਜਿੱਥੇ ਮੈਂ ਧੰਨਵਾਦ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਏਕੜ ਦੇ ਕਰੀਬ ਜਿਹੜੇ ਨੇ ਕਿਸਾਨਾਂ ਦੇ ਲਈ ਬੀਜ ਭੇਜ ਰਹੇ ਨੇ। ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਜਿਨ੍ਹਾਂ ਨੇ ਨਿਰੰਤਰ ਸੇਵਾ ਜਾਰੀ ਆ। ਅੱਜ ਜਿਹੜਾ ਇਹ ਘਨੌਰ ਹਲਕੇ ਦੇ ਵਿੱਚ ਬੀਜ ਵੰਡਿਆ ਜਾ ਰਿਹਾ, ਇਹ ਬੀਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੰਡਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਯੂਥ ਅਕਾਲੀ ਦਲ ਦੇ ਨੌਜਵਾਨਾਂ ਨੇ ਆਪ ਪਿੰਡ ਪਿੰਡ ਜਾ ਕੇ ਉਗਰਾਹੀ ਇਕੱਠੀ ਕਰਕੇ ਕੁਝ ਬੀਜ ਖਰੀਦਿਆ ਸੀ, ਉਹ ਵੰਡਿਆ ਸੀ। ਅੱਜ ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਐਗਜ਼ੈਕਟਿਵ ਮੈਂਬਰ ਸਰਦਾਰ ਸੁਰਜੀਤ ਸਿੰਘ ਗੜੀ ਜੀ, ਜੋ ਵਿਸ਼ੇਸ਼ ਤੌਰ ਤੇ ਇਹ ਬੀਜ ਲੈ ਕੇ ਨਾਲ ਉਹਨਾਂ ਦੇ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਹੁਤ ਹੀ ਸਤਿਕਾਰਯੋਗ ਜਸਮੇਰ ਸਿੰਘ ਲਾਛੜੂ ਜੀ, ਜੋ ਇੱਥੋਂ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਉਹਨਾਂ ਦੋਨਾਂ ਦਾ ਧੰਨਵਾਦ ਕਰਦਾ, ਧਾਮੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਹ ਇਲਾਕੇ ਦੇ ਕਿਸਾਨਾਂ ਦੀ ਬਾਂਹ ਫੜੀ ਅਤੇ ਇਹ ਜਿਹੜਾ ਬੀਜ ਲੈ ਕੇ ਪਹੁੰਚੇ। ਨਾਲ ਹੀ ਮੈਂ ਧੰਨਵਾਦ ਕਰਦਾ ਬੀਬੀ ਹਰਪ੍ਰੀਤ ਕੌਰ ਮਖਮੈਲਪੁਰ ਜੀ, ਜੋ ਨਿਰੰਤਰ ਜਿਹੜੀ ਆ ਇਹ ਲੋੜਵੰਦ ਕਿਸਾਨਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਨੇ। ਸੋ ਇਹ ਇਹੋ ਜਿਹੇ ਉਪਰਾਲੇ ਜਦੋਂ ਜਦੋਂ ਸਾਰਾ ਪੰਜਾਬ ਮਰ ਰਿਹਾ ਸੀ ਤਾਂ ਇਹਨਾਂ ਸੰਸਥਾਵਾਂ ਨੇ ਜਿਹੜਾ ਅੱਗੇ ਆ ਕੇ ਆਪਣੇ ਭੈਣ ਭਰਾਵਾਂ ਦੀ ਮਦਦ ਕੀਤੀ। ਫਿਰ ਮੈਂ ਇੱਕ ਵਾਰ ਮੈਂ ਅਖੀਰ ਦੇ ਵਿੱਚ ਅੱਜ ਦੇ ਇਸ ਉਪਰਾਲੇ ਲਈ, ਅੱਜ ਦੇ ਇਸ ਕਿਸਾਨਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਅਤੇ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਸਾਡੇ ਕਿਸਾਨ ਭਰਾ ਜਿਹੜੇ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸੀ, ਕਿਉਂਕਿ ਹੜ੍ਹਾਂ ਨੇ ਕਾਫੀ ਨੁਕਸਾਨ ਕੀਤਾ ਸੀ, ਅੱਜ ਸਾਨੂੰ ਸ਼੍ਰੋਮਣੀ ਕਮੇਟੀ ਨੇ ਬੀਜ ਭੇਜੇ ਨੇ ਸਾਡੇ ਕਿਸਾਨਾਂ ਵਾਸਤੇ। ਅੱਜ ਇਹ ਬੀਜ ਹੈ ਜਿਹੜਾ ਅਸੀਂ ਮੁਹੱਈਆ ਕਰਾ ਰਹੇ ਹਾਂ। ਮੈਂ ਧੰਨਵਾਦ ਕਰਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਅਤੇ ਹਰਜਿੰਦਰ ਸਿੰਘ ਧਾਮੀ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਅੱਜ ਬਾਂਹ ਫੜੀ ਹੈ। ਆਪਾਂ ਦੇਖਦੇ ਹਾਂ ਕਿ ਪਾਰਟੀਆਂ ਤਾਂ ਪਹਿਲਾਂ ਵੀ ਬਹੁਤ ਨੇ, ਪਰ ਪਾਰਟੀਆਂ ਨੇ ਸਾਰੀਆਂ ਨੇ ਐਲਾਨ ਜ਼ਰੂਰ ਕੀਤੇ ਨੇ, ਪਰ ਕਿਸੇ ਪਾਰਟੀ ਨੇ ਕਿਸੇ ਵੀ ਜ਼ਿਮੀਂਦਾਰ ਨੂੰ ਕੁਛ ਨਹੀਂ ਦਿੱਤਾ। ਕਹਿੰਦੇ ਸੀ ਕਿ ਅਸੀਂ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਅਸੀਂ ਮੁਆਵਜ਼ਾ ਦੇਵਾਂਗੇ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਉਹ ਮੁਆਵਜ਼ਾ ਕਿਸੇ ਨੂੰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਕਿਉਂਕਿ ਇਹ ਤਾਂ ਐਲਾਨ ਵਾਲੇ ਹੀ ਹੈਗੇ ਨੇ, ਐਲਾਨ ਕਰਦੇ ਨੇ, ਕਰਦੇ ਕਰਾਉਂਦੇ ਕੁਛ ਨਹੀਂ।